ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਟਾਈਮ ਹੋ ਗਿਆ, ਸ਼ਾਮ ਦੇ 4:30 ਵੱਜ ਚੁੱਕੇ ਨੇ। ਆਪਾਂ ਹੁਣ ਜਾਣਾ ਸੀਗਾ ਪਸ਼ੂਆਂ ਕੋਲ ਨੂੰ। ਸਵੇਰ ਦੇ ਪੱਠੇ ਨਹੀਂ ਵੱਢੇ ਹੈਗੇ ਕਿਉਂਕਿ ਜੀ ਕੰਮ ਕਾਰ ਨੂੰ ਲੇਟ ਹੋ ਜਾਂਦੇ ਆ, ਫਿਰ ਪੱਠੇ ਵੱਢ ਨਹੀਂ ਹੁੰਦੇ, ਧੁੱਪਾਂ ਬਹੁਤ ਜ਼ਿਆਦਾ ਚੜ੍ਹ ਜਾਂਦੀ ਆ। ਤੇ ਹੁਣ ਮੈਂ ਚੱਲੀ ਸੀਗੀ, ਮੈਂ ਕਿਹਾ ਚਲੋ ਹੁਣ ਪੱਠੇ ਵੱਢ ਲੈਂਦੇ ਆ, ਵੀ ਜਾਨੂੰ ਧਾਰਾਂ ਚੋਣੀਆਂ ਨੇ, ਫਿਰ ਟੋਕਾ ਕਰਕੇ ਪਾ ਦਾਂਗੇ। ਜ਼ਿਆਦਾ ਨਹੀਂ ਵੱਢਣੇ ਹੁੰਦੇ, ਬਸ ਚਾਰ ਕੁ ਭਰੀਆਂ ਵੱਢਦੇ ਆ ਹਲੇ, ਕਿਉਂਕਿ ਜੀ ਛੋਟਾ ਹੈ ਹਲੇ, ਮਤਲਬ ਨਰਮ ਆ, ਤੇ ਤੂੜੀ ਪਾ ਕੇ ਹਲੇ ਪਾ ਦਿੰਦੇ ਹੁੰਦੇ ਆ। ਚਾਰ ਭਰੀਆਂ ਨਾਲ ਸਰ ਜਾਂਦਾ ਆਪਣਾ। ਦੋ ਇਸ ਵੇਲੇ ਪਾ ਦਿੰਦੇ ਆ, ਦੋ ਸਵੇਰ ਨੂੰ ਰੱਖ ਲੈਂਦੇ ਹੁੰਦੇ ਆ। ਤੇ ਸਹਿਜਪ੍ਰੀਤ ਹੋਣੀ ਹਲੇ ਪੜ੍ਹ ਕੇ ਆਏ ਨੇ। ਇਹ ਟਿਊਸ਼ਨ ਲੱਗਿਆ ਏ, ਐਤਕੀ ਲੱਗਿਆ ਏ, ਦੇਖਦੇ ਆ ਕਿੰਨਾ ਕੁ ਚਿਰ ਜਾਂਦਾ। ਜਾਂਦਾ ਨਹੀਂ ਹੁੰਦਾ ਇਹ ਬਾਹਲਾ, ਹਟ ਜਾਂਦਾ ਹੁੰਦਾ ਵਿਚਾਲੇ। ਤੇ ਮੈਥ ਕਰਕੇ ਲੱਗਿਆ, ਮੈਥ 9th class ਦਾ ਕਹਿੰਦਾ ਔਖਾ ਏ, ਤਾਂ ਕਰਕੇ ਲੱਗ ਗਿਆ। ਮੈਂ ਕਿਹਾ ਚੱਲ ਲੱਗ ਜਾ। ਹੁਣ ਆਇਆ ਏ ਹਲੇ, ਚਾਹ ਵਗੈਰਾ ਦੇਤੀ ਉਹਨੂੰ, ਪੀਣ ਲੱਗਿਆ ਹੋਇਆ ਅੰਦਰ, ਤੇ ਜਸਕਰਨ ਆਪਣਾ ਗਰਾਊਂਡ 'ਚ ਚਲੇ ਗਿਆ। ਮੈਂ ਕਿਹਾ ਚੱਲ ਜਾਨੂੰ ਮੈਂ ਵੱਢ ਕੇ ਭਰੀਆਂ ਪਾ ਲੈਂਦੀ ਹਾਂ, ਫਿਰ ਤੂੰ ਚੁਕਾ ਆਈ ਹੈ ਨਾ। ਤੇ ਬਾਕੀ ਜੀ ਕੱਲ੍ਹ ਕਹਿੰਦੇ ਹੁੰਦੇ ਆ, ਜਿਹੜੇ ਆਪਾਂ ਕਾਹਲੀ ਦੇ ਕੰਮ ਹੈ ਨਾ ਖਰਾਬ ਹੀ ਕਰ ਦਿੰਦੇ ਆ। ਕਾਹਲੀ ਕਾਹਲੀ 'ਚ ਨਾ ਕੱਲ੍ਹ ਉੱਥੇ ਅਸੀਂ ਮਤਲਬ ਕੱਲ੍ਹ ਮੈਂ ਪਹਿਲਾਂ ਸਹਿਜਪ੍ਰੀਤ ਨੂੰ ਦਵਾਈ ਦਵਾਉਣ ਚਲੇ ਗਈ ਅੱਡੇ 'ਤੇ, ਉੱਥੇ ਹੋ ਗਈ ਲੇਟ। ਲੇਟ ਹੋਈ ਹੋਈ ਉੱਥੇ ਸਾਨੂੰ 5 ਵੱਜ ਗਏ ਦਵਾਈ ਲੈ ਕੇ ਆਉਣੇ, ਫਿਰ ਪੱਠਿਆਂ ਨੂੰ ਲੇਟ ਹੋ ਗਈ। ਮੈਂ ਕਾਹਲੀ ਕਾਹਲੀ 'ਚ ਆ ਕੇ ਵੱਢਣ ਲੱਗ ਗਈ। ਵੱਢਣ ਲੱਗੀ ਹੋਈ ਤੇ ਉਹ ਦਾਤੀ ਦੀ ਨੋਕ ਲੱਗੀ ਮੇਰੇ ਪੈਰ 'ਤੇ, ਤੇ ਕਾਫੀ ਤਕਲੀਫ ਹੋਈ। ਪਹਿਲਾਂ ਤਾਂ ਮੈਂ ਤੱਤੇ ਘਾਹ ਫਿਰੀ ਗਈ, ਕੁਛ ਨਹੀਂ ਪਤਾ ਲੱਗਿਆ ਹੈਗਾ। ਰਾਤ ਨੂੰ ਸੁੱਜ ਗਈ ਉਂਗਲ, ਫਿਰ ਤਕਲੀਫ ਹੋਈ ਤੇ ਉਹਦੇ ਕਰਕੇ ਥੋੜ੍ਹਾ ਲੰਗ ਵੱਜਦੀ ਆ ਹੁਣ। ਤੇ ਚਲ ਕੋਈ ਨਾ, ਹੌਲੀ ਹੌਲੀ ਲੋਟ ਹੋ ਜੂਗਾ। ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿੱਥੇ ਚੀਰਾ ਆ ਕੇ ਲਹੂ ਨਿਕਲਣ ਲੱਗ ਗਿਆ। ਬਾਕੀ ਜੀ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਕਰਦੇ ਹਾਂ ਅੱਜ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਥੱਲੇ ਨੂੰ।
ਆਹ ਦੇਖੋ, ਕੱਲ੍ਹ ਇੰਨਾ ਇੰਨਾ ਬੜਾ ਚੀਰਾ ਆ ਗਿਆ। ਇਹ ਸਾਰਾ ਮਾਸ ਆਹ ਲਹਿ ਗਿਆ ਸੀਗਾ, ਹੁਣ ਤਾਂ ਨਾਲ ਜੁੜ ਗਿਆ। ਨਾਲ ਇਹਨੂੰ ਵੀ ਪਤਾ ਨਹੀਂ ਕੀ ਹੋ ਗਿਆ, ਚੀਚੀ ਚੀਚੀ ਵੀ ਦੁਖਦੀ ਸੀ, ਪਤਾ ਨਹੀਂ ਇੱਥੇ ਵੀ ਨੋਕ ਵੱਜੀ। ਮੇਰੇ ਜਦੀ ਮੈਂ ਪੱਠੇ ਵੱਢਣ ਲੱਗੀ ਹਾਂ, ਦੂਜੀ ਵਾਰ ਵੱਜੀ ਆ ਦਾਤੀ, ਮਤਲਬ ਜਦੋਂ ਦੀ ਵੱਢਣ ਲੱਗੀ ਹਾਂ। ਤੇ ਪਹਿਲਾਂ ਮੇਰੀ ਆਹ ਚੀਚੀ ਤੇ ਲੱਗੀ ਤੀ, ਚੀਚੀ ਤੇ ਨਿਸ਼ਾਨ ਆ ਦੇਖੋ ਚੀਚੀ ਤੇ, ਇਹ ਨਹੁੰ ਦੇ ਵਿੱਚ ਹੀ ਹੋ ਕੇ ਚੀਚੀ ਤੇ ਲੱਗ ਗਈ ਸੀ। ਆਹ ਦੇਖੋ, ਨਹੁੰ ਦੇ ਵਿੱਚ ਹੋ ਕੇ ਚੀਚੀ ਤੇ ਲੱਗੀ ਤੀ। ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਜਦ ਜਸਕਰਨ ਛੋਟਾ ਜਿਹਾ ਸੀਗਾ ਉਦੋਂ, ਤੇ ਜਦ ਇੱਥੇ ਚੀਚੀ ਤੇ ਲੱਗੀ ਤੇ ਆਹ ਹੁਣ ਲੱਗੀ। ਚਲ ਕੋਈ ਨਾ, ਹੋ ਜੂ ਲੋਟ, ਥੋੜ੍ਹਾ ਜਿਹਾ ਚੀਸ ਜਿਹੀ ਪੈ ਰਹੀ ਆ।
ਤੇ ਚਲੋ ਜੀ, ਆਪਾਂ ਚੱਲਦੇ ਹਾਂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਖੇਤ ਦੇ ਵਿੱਚ। ਹੁਣ ਵੱਢਾਂਗੇ ਪੱਠੇ। ਪੱਠੇ ਜ਼ਿਆਦਾ ਦੂਰੋਂ ਨਹੀਂ ਵੱਢਣੇ ਹੁੰਦੇ, ਦਰਾਂ ਦੇ ਮੂਹਰੇ ਵੱਢਣੇ ਨੇ। ਇੱਧਰਲੇ ਪਿਛਲੇ ਦੋ ਕਿਆਰੇ ਖਾਲੀ ਹੋ ਗਏ, ਆਪਾਂ ਨੇ ਉਹ ਬੀਜ ਤੇ, ਤੇ ਹੁਣ ਇਹਨੂੰ ਵਾਢਾ ਲਾਇਆ ਏ। 2 ਦਿਨ ਹੋ ਗਏ ਵਾਢਾ ਲਾਏ ਨੂੰ, ਇੱਥੇ ਵੱਢਦੇ ਆ ਹੁਣ। ਨੇੜੇ ਦਾ ਹੀ ਸੁੱਖ ਹੈ ਜੀ, ਹੈ ਨਾ, ਵੇਲੇ ਕੁ ਵੇਲੇ ਜਦ ਮਰਜ਼ੀ ਵੱਢ ਕੇ ਪਾ ਲਓ। ਤੇ ਤਾਂ ਹੀ ਮੈਂ ਜਦੇ ਤਾਜ਼ੇ ਤਾਜ਼ੇ ਵੱਢ ਕੇ ਪਾ ਲੈਂਦੇ ਹੁੰਦੇ ਹਾਂ ਬਸ। ਹੁਣ ਇੱਥੇ ਛਾਵਾਂ ਵੀ ਆ ਗਈ, ਸ਼ਾਮ ਦਾ ਹੀ ਟਾਈਮ ਆ, ਪਰ ਛਾਵਾਂ ਜਿਹਾ ਢਲ ਗਿਆ, ਕੁਛ ਡੇਕਾਂ ਦੀ ਛਾਵਾਂ ਜਿਹੀ ਹੋ ਗਈ ਉੱਧਰ ਨੂੰ, ਤੇ ਹਵਾ ਵੀ ਚੱਲ ਰਹੀ ਸੀਗੀ ਥੋੜ੍ਹੀ ਥੋੜ੍ਹੀ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਹੁਣ ਵੱਢ ਕੇ ਪਾ ਦਿੰਦੇ ਹਾਂ ਦੋ ਭਰੀਆਂ, ਬਾਕੀ ਦੋ ਫੇਰ ਵੱਢ ਲਾਂਗੇ, ਕਿਉਂਕਿ ਧਾਰਾਂ ਦਾ ਟਾਈਮ ਵੀ ਹੋ ਜਾਣਾ, ਫਿਰ ਟਾਈਮ ਲੱਗ ਜਾਂਦਾ ਵੱਢਣ ਨੂੰ। ਦੋ ਕੁ ਵੱਢੀਆਂ ਸੀਗੀਆਂ, ਦੋ ਸਹਿਜਪ੍ਰੀਤ ਦੋ ਕੁ ਚੁਕਾ ਗਿਆ ਸੀਗਾ ਮੈਨੂੰ, ਦੋ ਕਹਿੰਦਾ ਮੰਮੀ ਫੇਰ ਧਾਰ ਚੋ ਕੇ ਫਿਰ ਵੱਢ ਲਈ। ਉਹਨੇ ਖੇਲਣ ਜਾਣਾ ਸੀਗਾ, ਉਹ ਪ੍ਰੈਕਟਿਸ ਕਰਨ ਜਾਂਦਾ ਹੁੰਦਾ ਜੀ। ਉਹ ਜਿਹੜਾ ਮੁੰਡਾ ਨਾਲ ਘੋਲ ਕਰਦਾ ਨਾ, ਉਹ ਵੀ ਫਿਰ ਘੋਲਣ ਆਉਂਦਾ ਹੁੰਦਾ ਇਸ ਵੇਲੇ, 5 ਕੁ ਵਜੇ ਆ ਜਾਂਦਾ ਹੁੰਦਾ ਉਹ, ਤੇ ਉਹਦੇ ਨਾਲ ਫਿਰ ਘੋਲ ਵਗੈਰਾ ਦੇ ਜਿਹੜੇ ਦਾਅ ਪੇਚ ਨੇ ਉਹ ਸਿੱਖ ਕੇ ਆਉਂਦਾ ਤੇ ਪ੍ਰੈਕਟਿਸ ਜਿਹੀ ਕਰਦੇ ਹੁੰਦੇ ਨੇ। ਹੁਣ ਫੇਰ ਇੱਕ ਹੋਰ ਮੇਲਾ ਆਉਂਦਾ, ਕਹਿੰਦਾ ਉੱਥੇ ਵੀ ਘੋਲਣਾ ਹੈ। ਤੇ ਫਿਰ ਮੈਂ ਉਹਨੂੰ ਕਹਿ ਤਾ ਸੀਗਾ, ਮੈਂ ਚੱਲ ਮੈਂ ਦੋ ਫਟਾਫਟ ਵੱਢ ਲੈਂਦੀ ਹਾਂ, ਵੀ ਦੋ ਚੁਕਾ ਜੀਂ, ਇਹਦਾ ਮੈਂ ਟੋਕਾ ਕਰਕੇ ਪਾ ਦੂੰਗੀ ਤੇ ਫਿਰ ਦੋ ਬਾਅਦ 'ਚ ਵੱਢ ਲੂੰਗੀ ਧਾਰਾਂ ਚੋਈਆਂ ਤੋਂ ਬਾਅਦ। ਨੇੜੇ ਹੋਣ ਕਰਕੇ ਵੱਢ ਹੋ ਜਾਂਦਾ, ਨਹੀਂ ਕਿੱਥੇ ਜੇ ਦੂਰ ਹੁੰਦਾ ਫਿਰ ਕਿੱਥੇ ਵੱਢ ਹੋਇਆ ਕਰਨਾ, ਤਾਂ ਫਿਰ ਚੱਲ ਕੇ ਜਾਣਾ ਪੈਂਦਾ। ਇਹ ਤਾਂ ਨੇੜੇ ਦਾ ਹੀ ਤਾਂ ਸੁੱਖ ਹੈ। ਤੇ ਚਲੋ ਜੀ, ਵੱਢ ਲਾਂਗੇ। ਅੱਜ ਮੈਂ ਥੋੜ੍ਹਾ ਜਿਹਾ ਹੌਲੀ ਵੱਢ ਰਹੀ ਸੀਗੀ, ਹੁਣ ਤਾਂ ਡਰ ਜਿਹਾ ਲੱਗਦਾ ਸੀਗਾ ਵੀ ਫੇਰ ਨਾ ਦਾਤੀ ਵੱਜੇ। ਇੱਕ ਖੱਬਲ ਹੋ ਜਾਂਦਾ ਖੇਤ ਦੇ ਵਿੱਚ ਬਹੁਤ, ਫਿਰ ਉਹ ਅਲਝੀ ਜਾਂਦਾ ਦਾਤੀ ਦੇ ਵਿੱਚ। ਖੱਬਲ ਆਪਣੇ ਤਾਂ ਹੋ ਜਾਂਦਾ ਕਿਉਂਕਿ ਜੀ ਇਹਨਾਂ ਵਿੱਚ ਖੇਤਾਂ ਜਿਹੜੇ ਕਿਆਰੇ ਨੇ ਤਿੰਨੋਂ ਆਪਣੇ ਪੱਠਿਆਂ ਵਾਲੇ, ਸਿਰਫ ਪੱਠੇ ਹੀ ਬੀਜਦੇ ਆ। ਜੇ ਤਾਂ ਧਾਨ ਵਗੈਰਾ ਮਤਲਬ ਬਦਲਵੀਂ ਫਸਲ ਬੀਜ ਹੋਵੇ ਹੈ ਨਾ, ਪਾਣੀ ਦੇ ਵਿੱਚ ਫਿਰ ਕੱਖ ਵਗੈਰਾ ਗਲ ਜਾਂਦਾ। ਜੇ ਧਾਨ ਧੂਨ ਲੱਗਦੇ ਹੋਣ ਇਹਨਾਂ ਕਿਆਰਿਆਂ 'ਚ, ਫਿਰ ਅਗਲਾ ਤਾਂ ਹੀ ਪੱਠੇ ਬਦਲਵੇਂ ਬੀਜ ਲੈਂਦਾ, ਪਰ ਆਪਣੇ ਇਹ ਪੱਠਿਆਂ ਵਾਲੇ ਖੇਤ ਨੇ, ਤਾਂ ਕਰਕੇ ਤਿੰਨੋਂ ਕਿਆਰਿਆਂ ਦੇ ਵਿੱਚ ਬਹੁਤ ਜ਼ਿਆਦਾ ਖੱਬਲ ਹੋ ਜਾਂਦਾ, ਇਹ ਵੀ ਨਾਲ ਵੱਢਣਾ ਪੈਂਦਾ ਹੈ, ਔਖਾ ਕਰਦਾ ਫਿਰ, ਤਾਂ ਹੀ ਦਾਤੀ ਵੱਜਦੀ ਆ ਫਿਰ। ਤੇ ਉਹ ਤਾਂ ਕੱਲ੍ਹ ਮੇਰੀ ਕਾਹਲੀ ਕਰਕੇ ਵੀ ਹੋ ਗਿਆ ਹੈ ਨਾ, ਬਾਕੀ ਕਹਿੰਦੇ ਹੁੰਦੇ ਕਾਹਲੀ ਅੱਗੇ ਟੋਏ, ਬਸ ਉਹਦੇ ਕਰਕੇ ਵੱਜੀ, ਨਹੀਂ ਤਾਂ ਮੈਂ ਹੁਣ ਤੱਕ ਵੱਢਦੀ ਰਹੀ ਹਾਂ, ਬਹੁਤ ਵਧੀਆ, ਕਦੇ ਨਹੀਂ ਵੱਜੀ ਸੀਗੀ। ਤੇ ਚਲੋ ਜੀ, ਠੀਕ ਹੋ ਜੂਗੀ, ਵੱਜਦੀ ਰਹਿੰਦੇ ਨੇ, ਜੇ ਕੰਮ ਕਰਾਂਗੇ ਤਾਂ ਹੀ ਤਾਂ ਚੀਜ਼ਾਂ ਵੱਜਣਗੀਆਂ। ਕੰਮ ਕੁਮ ਕਰਦੇ ਨੇ ਸੱਟਾਂ ਤਾਂ ਵੱਜਦੀਆਂ ਹੀ ਰਹਿੰਦੀਆਂ ਨੇ।
ਬਸ ਜੀ, ਵੱਢ ਲਈ ਆਪਾਂ ਫਟਾਫਟ ਪੱਠੇ ਤੇ ਪਾ ਦਈਏ ਡੰਗਰਾਂ ਨੂੰ। ਹੁਣ ਡੰਗਰਾਂ ਥੋੜ੍ਹਾ ਭੁੱਖੇ ਰੱਖਣਾ ਹੈ, ਉਹ ਤਾਂ ਵਿਚਾਰੇ ਉਡੀਕਦੇ ਨੇ ਵੀ ਕਦੋਂ ਸਾਡੇ ਆਉਣ ਸਾਨੂੰ ਲੈ ਕੇ ਪੱਠੇ ਮਾਲਕ। ਉਹਨਾਂ ਤਾਂ ਵਿਚਾਰਿਆਂ ਨੇ ਬੰਨ੍ਹਿਆ ਨੇ, ਕਿਹੜਾ ਦੱਸਣਾ ਹੈ ਨਾ, ਕਿੱਲੇ 'ਤੇ ਬੰਨੇ ਹੋਏ ਨੇ ਤੇ ਜੇ ਪਾਵਾਂਗੇ ਤਾਂ ਹੀ ਖਾਣਗੇ, ਉਹ ਕਿਹੜਾ ਖੁੱਲ੍ਹ ਕੇ ਜਾ ਕੇ ਖਾਣ ਲੱਗੇ ਨੇ। ਤੇ ਚਲੋ ਜੀ, ਉਹਨਾਂ ਨੂੰ ਵੀ ਆਸ ਆ ਵੀ ਹੁਣ ਲੈ ਕੇ ਆਉਣਗੇ ਪੱਠੇ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਦਾਤੀ ਚੱਕ ਲਈ, ਰੱਸੀਆਂ ਚੱਕ ਲਈਆਂ, ਵੀ ਹੁਣ ਪੱਠੇ ਲੈਣ ਚੱਲੇ ਨੇ, ਵੀ ਲੈ ਕੇ ਆਉਣਗੇ ਸਾਨੂੰ। ਬਾਕੀ ਬੱਕਰੀਆਂ ਬੁੱਕਰੀਆਂ ਨੂੰ ਮੈਂ ਪਹਿਲਾਂ ਪਾ ਗਈ ਸੀਗੀ, ਤੁਣ ਜਿਹੀ ਤੋੜ ਕੇ ਅੱਜ ਤਾਂ ਟਾਹਣੇ ਮੈਂ ਉਹਦੀ ਪਾਤੇ ਸੀਗੇ, ਦੋ ਟਾਹਣੇ ਇੱਕ ਇੱਕ, ਉਹ ਉਹਨਾਂ ਨੇ ਖਾ ਲਿਆ। ਬੱਕਰੀਆਂ ਦਾ ਕੰਮ ਨਿਬੜਿਆ ਹੋਇਆ। ਬਾਕੀ ਮੁਰਗੇ ਵਗੈਰਾ ਵੀ ਆਪਣੇ ਖੁੱਲ੍ਹੇ ਛੱਡ ਤੇ, ਉਹ ਵੀ ਚੁਗਣ ਲੱਗੇ ਹੋਏ ਨੇ, ਦਾਣਾ ਵਗੈਰਾ ਪਾਤਾ ਉਹਨਾਂ ਨੂੰ। ਤੇ ਇੱਥੇ ਹੁਣ ਬਸ ਮੈਂ ਆ ਰਹੀ ਸੀਗੀ ਮੋਬਾਇਲ ਬੰਦ ਕਰਨ, ਮੈਂ ਕਿਹਾ ਕਾਹਨੂੰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ, ਤੇ ਇੱਥੇ ਇਹਨੂੰ ਕੱਟ ਦਾਂਗੇ ਹੁਣ। ਲਓ ਜੀ, ਆਹ ਦੋ ਭਰੀਆਂ ਆਪਾਂ ਨੇ ਵੱਢ ਕੇ ਚੱਕ ਲਿਆਂਦੀਆਂ। ਸਹਿਜਪ੍ਰੀਤ ਚੁਕਾ ਕੇ ਸਟਾ ਗਿਆ ਸੀਗਾ ਤੇ ਹੁਣ ਉਹ ਚਲੇ ਗਿਆ ਗਰਾਊਂਡ ਦੇ ਵਿੱਚ, ਤੇ ਮੈਂ ਹੁਣ ਆਪਦਾ ਟੋਕਾ ਕਰਕੇ ਖੁਰਲੀਆਂ ਭਰ ਦੂੰਗੀ। ਬਸ ਇਹ ਖਾ ਲੈਣਗੇ ਨਾਲ ਦੀ ਨਾਲ, ਨਾਲ ਦੀ ਨਾਲ ਜਦੇ ਆਪਾਂ ਧਾਰਾਂ ਚੋ ਲਾਂਗੇ। ਬਸ ਖਾਧਿਆਂ ਤੋਂ ਬਾਅਦ ਜਦੇ ਪਾਣੀ ਪਿਲਾ ਦਾਂਗੇ। 6 ਕੁ ਵਜੇ ਨੂੰ, 6:30 ਵਜੇ ਨੂੰ ਖਾ ਲੈਂਦੀਆਂ ਨੇ, ਪਾਣੀ ਪਿਲਾ ਦਿੰਦੇ ਹੁੰਦੇ ਫਿਰ ਜਦੇ ਹੀ। ਤੇ ਆਪਣਾ ਕੰਮ ਚਲੋ ਨਿਬੜ ਜਾਂਦਾ ਫਿਰ ਨਾਲੇ ਧਾਰਾਂ ਤੋਂ ਬਾਅਦ ਜਦੇ ਪਾਣੀ ਪੀ ਕੇ ਇਹਨਾਂ ਦਾ ਪਿਲਾ ਕੇ। ਤੇ ਇੱਥੇ ਮੈਂ ਜਦ ਟੱਪਣ ਲੱਗੀ ਨਾ, ਮੇਰੇ ਪੈਰ ਅੜਕ ਗਿਆ, ਉਹ ਬੱਦਰੀ ਨਿਕਲ ਗਈ। ਇਹ ਪਤਾ ਨਹੀਂ ਕਿਹੋ ਜਿਹੀਆਂ ਚੱਪਲਾਂ ਲੈ ਕੇ ਆਇਆ ਸਹਿਜਪ੍ਰੀਤ, ਉਹ ਮਾੜੇ ਜਿਹੇ ਅੜਕਣ ਨਾਲੇ ਜਦ ਬੱਦਰੀ ਨਿਕਲ ਜਾਂਦੀ ਹੈ ਇਹਦੀ। ਕਈ ਵਾਰ ਖੇਤ ਦੇ ਵਿੱਚ ਜਦ ਤੁਰੀ ਜਾਂਦੀ ਹੁੰਦੀ ਆ, ਟਾਂਡਾ ਵੜਦਾ ਵਿੱਚ, ਫਿਰ ਬੱਦਰੀ ਨਿਕਲ ਜਾਂਦੀ ਹੈ। ਪਤਾ ਨਹੀਂ ਢਿੱਲੀਆਂ ਢੁੱਲੀਆਂ ਬੱਦਰੀ, ਪਤਾ ਨਹੀਂ ਕਿਵੇਂ ਆ, ਜਦੋਂ ਨਿਕਲ ਜਾਂਦੀ ਹੈ। ਚਲੋ ਜੀ, ਇੱਥੇ ਹੁਣ ਮੈਂ ਲੱਗ ਗਈ ਟੋਕਾ ਕਰਨ। ਬਸ ਹੁਣ ਟੋਕਾ ਕਰ ਲਾਂਗੇ ਦੋ ਕੁ ਭਰੀਆਂ ਦਾ, ਦੋ ਕੁ ਭਰੀਆਂ ਨਾਲ ਸਰ ਜਾਂਦਾ ਹੁੰਦਾ। ਨਰਮ ਆ ਹਾਲੇ ਤਾਂ ਚੈਰੀ, ਦੇਖੋ ਤੂੜੀ ਪਾ ਕੇ ਐਨ ਵਧੀਆ ਸਰ ਜਾਂਦਾ। ਤੇ ਫਿਰ ਬੜੀ ਮੈਂਸ ਨੂੰ ਵੀ ਘੱਟੇ ਰੱਖ ਦਿੰਦੇ ਹਾਂ ਅਸੀਂ ਕੱਖ, ਕਿਉਂਕਿ ਜੀ ਉਹ ਆਫਰ ਜਾਂਦੀ ਹੈ ਵੱਧ ਖਾ ਕੇ, ਫਿਰ ਪਾਣੀ ਵੀ ਪੀਣਾ ਹੁੰਦਾ ਉਹਨੇ, ਫਿਰ ਔਖੇ ਔਖੇ ਸਾਹ ਲਈ ਜਾਂਦੀ ਹੈ। ਹੁਣ ਸੂਣ ਵਾਲੀ ਆ, ਬਸ ਇੱਕ ਮਹੀਨਾ, ਡੇਢ ਕੁ ਮਹੀਨਾ ਰਹਿ ਗਿਆ ਉਹਦਾ ਬਸ, ਤੇ ਉਹਦੇ ਕਰਕੇ ਉਹਨੂੰ ਕੱਖ ਘੱਟੇ ਪਾ ਦਿੰਦੇ ਹਾਂ। ਲਓ ਜੀ, ਹੁਣ ਇੱਥੇ ਆਪਾਂ ਨੇ ਕਰ ਲਿਆ ਟੋਕਾ, ਤੇ ਟੋਕਾ ਬਸ ਹੁਣ ਤੂੜੀ ਰਲਾ ਕੇ ਇਹ ਪਾ ਦਾਂਗੇ ਖੁਰਲੀ ਦੇ ਵਿੱਚ, ਨਿਬੜ ਗਿਆ ਆਪਣੇ ਟੋਕੇ ਦਾ ਵੀ। ਤੇ ਤੁਸੀਂ ਇਹ ਨਾ ਕਿਹੋ ਕਿ ਵੀਡੀਓ ਬਣਾਉਣ ਦੀ ਮਾਰੀ ਹੈ ਨਾ ਇਹ ਕੰਮ ਦਿਖਾਉਂਦੀ ਹੈ, ਆਪਣੇ ਇਹ ਰੋਜ਼ ਦੇ ਹੀ ਕੰਮ ਨੇ ਜੀ। ਤੇ ਇੱਕ ਭੈਣ ਦਾ ਸਗੋਂ ਮੈਸੇਜ ਆਉਂਦਾ, ਉਹ ਕਹਿੰਦੀ ਵੀ ਤੁਸੀਂ ਆਪਣੇ ਸਵੇਰ ਤੋਂ ਲੈ ਕੇ ਮਤਲਬ ਸਵੇਰੇ ਉੱਠਣ ਤੋਂ ਬੁਰਸ਼ ਤੋਂ ਲੈ ਕੇ ਸ਼ਾਮ ਤੱਕ ਸੌਣ ਤੱਕ ਕੰਮ ਦਿਖਾਓ। ਉਹਨਾਂ ਦਾ ਨਾਂ ਤਾਂ ਮੈਂ ਉਹਦੇ ਉੱਤੇ ਆਈਡੀ 'ਤੇ ਕੋਈ ਸ਼ੋਅ ਨਹੀਂ ਹੁੰਦਾ, ਪਤਾ ਨਹੀਂ ਕੀ ਨਾਂ ਉਹਨਾਂ ਦਾ। ਅਤੇ ਕਈ ਵਾਰ ਉਹਨਾਂ ਨੇ ਦੋ ਤਿੰਨ ਵਾਰੀ ਮੈਸੇਜ ਕਰਤਾ ਅਤੇ ਮੈਂ ਇਹ ਸੋਚਦੀ ਹਾਂ ਵੀ ਜੇ ਮੈਂ ਇੰਨੀ ਵੀਡੀਓ ਬਣਾਉਣ ਲੱਗ ਗਈ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਕਿਉਂਕਿ ਜੀ ਮੇਰੇ ਤਾਂ ਕੰਮ ਨਿਬੜਦੇ ਹੀ ਹੈ ਨਹੀਂ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ। ਫਿਰ ਤੁਸੀਂ ਕਹੋਗੇ ਜੇ ਮੈਂ ਵੀਡੀਓ ਬਣਾ ਵੀ ਦਿੱਤੀ, ਫਿਰ ਕਹੋਗੇ ਤੁਸੀਂ ਇੰਨੇ ਇੰਨੇ ਜ਼ਿਆਦਾ ਕੰਮ ਅਤੇ ਕਿਸ ਤਰ੍ਹਾਂ ਉਹ ਕਰ ਲੈਂਦੇ ਆ, ਹੈ ਨਾ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਸਾਰੇ ਕੰਮ ਤੁਸੀਂ ਫਿਰ ਵਿੱਚੋਂ ਇਹ ਵੀ ਸੋਚਣਗੇ ਪਤਾ ਨਹੀਂ ਵੀਡੀਓ ਬਣਾਉਣ ਦੇ ਮਾਰੇ ਹੈ ਨਾ ਇੰਨੇ ਕੰਮ ਦਿਖਾ ਰਹੀ ਹੈ। ਮੇਰੇ ਤਾਂ ਜੀ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ ਜਿਹੜੇ ਨਿਬੜਦੇ ਹੀ ਨਹੀਂ ਗੇ, ਤਾਂ ਕਰਕੇ ਨਾ ਤਾਂ ਮੇਰੇ ਤੋਂ ਵੀਡੀਓ ਬਣਦੀ ਆ ਅਤੇ ਫਿਰ ਵਾਰ ਵਾਰ ਹੈ ਨਾ ਕੈਮਰਾ ਚੱਕਣਾ, ਸੈੱਟ ਕਰਕੇ ਲਾਉਣਾ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਬੱਚਿਆਂ ਨੂੰ ਵੀ ਸਵੇਰੇ ਤੋਰਨਾ ਹੁੰਦਾ। ਸਵੇਰੇ ਤਾਂ ਭੱਜ ਨੱਠ ਵਾਲਾ ਬਹੁਤ ਕੰਮ ਹੁੰਦਾ, ਛੇਤੀ ਛੇਤੀ ਨਿਬੜ ਉਹਨਾਂ ਨੂੰ ਤੋਰਨਾ ਹੁੰਦਾ। ਇੱਕ ਤਾਂ ਪਹਿਲਾਂ ਚਲੋ ਉੱਠ ਤਾਂ ਖੜ੍ਹਦੇ ਨੇ, ਫਿਰ ਸਿਰ ਸਿਰ ਵਹਾਉਣ 'ਚ ਨਹੀਂ ਆਉਂਦੇ ਹੈਗੇ। ਫਿਰ ਸਿਰ ਵਹਾ ਕੇ ਅਤੇ ਫਿਰ ਨਹਾਉਣ ਨੂੰ ਕਾਫੀ ਟਾਈਮ ਲਾ ਦਿੰਦੇ ਨੇ। 8 ਵਜੇ ਤੋਂ ਉੱਤੇ ਜਾਂਦੇ ਨੇ ਕਈ ਵਾਰ ਤਾਂ, ਬਹੁਤ ਔਖੇ ਤੁਰਦੇ ਨੇ ਸਵੇਰੇ ਸਵੇਰੇ ਤਾਂ, ਗੱਡੀ ਉਹਨਾਂ ਦੀ ਬਹੁਤ ਔਖੀ ਸਟਾਰਟ ਹੁੰਦੀ ਹੈ। ਚਲੋ ਜੀ ਆਪਾਂ ਕੱਖ ਪਾ ਦਈਏ। ਸਵੇਰੇ ਸਵੇਰੇ ਤਾਂ ਉਹਨਾਂ ਨੂੰ ਜਾਣਾ ਸਕੂਲ ਔਖਾ ਲੱਗਦਾ, ਪਤਾ ਨਹੀਂ ਨੀਂਦ ਆਈ ਹੁੰਦੀ ਹੈ ਤਾਂ ਕਰਕੇ ਸਾਰੀ ਦਿਹਾੜੀ ਫਿਰੀ ਜਾਂਦੇ ਨੇ। ਫਿਰ ਪਤਾ ਨਹੀਂ ਹਰ ਇੱਕ ਨੂੰ ਇਹ ਹੁੰਦਾ ਸਵੇਰੇ ਜੇ ਅੱਖ ਬਹੁਤ ਔਖੀ ਖੁੱਲ੍ਹਦੀ ਆ, ਹੈ ਨਾ, ਥੱਕ ਹਾਰ ਕੇ ਸੌਂਦਾ ਅਗਲਾ। ਜੋ ਸਵੇਰੇ ਪਤਾ ਨਹੀਂ ਨੀਂਦ ਬਹੁਤ ਜ਼ਿਆਦਾ ਆ ਜਾਂਦੀ ਆ, ਸਾਰੀ ਰਾਤ ਨੀਂਦ ਨਹੀਂ ਆਊ ਅਗਲਾ, ਕਦੇ ਕੋਈ ਸੁਪਨਾ ਆ ਜਾਂਦਾ, ਕਦੇ ਕੋਈ।
ਲਓ ਜੀ, ਕੱਖ ਵਗੈਰਾ ਆਪਾਂ ਨੇ ਪਾਤੇ, ਖੁਰਲੀਆਂ ਭਰਤੀਆਂ ਉਹ ਪਰੇ ਤੱਕ। ਆਹ ਕੱਟੀ ਨੂੰ ਇੱਧਰ ਥੋੜ੍ਹੀ ਪਾਏ ਨੇ, ਫਿਰ ਆਫਰ ਜਾਂਦੀ ਆ ਵੱਧ ਖਾ ਕੇ। ਤੇ ਬਸ ਹੁਣ ਚੋਵਾਂਗੇ ਧਾਰਾਂ, ਨਾਲੇ ਮੈਂ ਲਊ ਧਾਰਾਂ ਚੋਈ ਜਾਵਾਂਗੇ, ਨਾਲੇ ਹਵਾ ਨਾਲ ਆਪਣੀ ਗਰਮੀ ਸੁੱਕ ਜੂਗੀ। ਬਿਲਕੁਲ ਭਿੱਜ ਗਈ ਮੈਂ ਤੇ ਮਸ਼ੀਨ ਹੋ ਗਈ ਖਾਲੀ, ਬਸ ਆਹ ਰਹਿ ਗਿਆ, ਸਵੇਰੇ ਸੁੰਬਰਾਂਗੇ ਹੁਣ ਇਹਦੇ ਉੱਤੇ, ਹੋਰ ਸਵੇਰ ਵਾਲਾ ਟੋਕਾ ਕਰਾਂਗੇ। ਤੇ ਹੁਣ ਦੇ ਪੈ ਗਏ, ਹੁਣ ਸਵੇਰ ਦੇ ਤੋਂ ਬਾਅਦ ਵੱਢਦੇ ਹਾਂ, ਸਵੇਰ ਦਾ ਹੀਲਾ ਬਾਅਦ ਚ ਕਰਦੇ ਹਾਂ, ਜਿਹੜੇ ਸਵੇਰੇ ਪਾਉਣੇ ਨੇ। ਪਹਿਲਾਂ ਧਾਰਾਂ ਚੋ ਲਈਏ। ਧਾਰਾਂ ਦੇਖੋ ਜੀ, ਭਿੱਜ ਗਈ ਮੈਂ, ਕੱਪੜੇ ਮੇਰੇ ਐਨ ਹੋ ਗਏ ਬਾਅਦ 'ਚ। ਤੇ ਹੁਣ ਪਹਿਲਾਂ ਆਪਾਂ ਧਾਰਾਂ ਚੋ ਲਈਏ, ਫਿਰ ਬਾਕੀ ਕੰਮ ਬਾਅਦ 'ਚ ਕਰਦੇ ਹਾਂ। ਨਾਲ ਗਰਮੀ ਸੁੱਕ ਜੂਗੀ ਆਪਣੀ। ਪਸੀਨਾ ਬਹੁਤ ਆ ਗਿਆ, ਕੰਮ ਕਰਦੇ ਨੂੰ ਪਸੀਨਾ ਆਉਂਦਾ। ਹੁਣ ਤਾਂ ਮੌਸਮ ਵਧੀਆ ਹੋ ਗਿਆ ਹੁਣ, ਬਸ ਜਦੋਂ ਬੋਝ ਭਾਰ ਦਾ ਕੰਮ ਹੋ ਜਾਂਦਾ ਫਿਰ ਪਸੀਨਾ ਵੱਧ ਆਉਂਦਾ। ਚਲੋ ਜੀ, ਮੈਂ ਧਾਰਾਂ ਚੋ ਲਾਂ, 5:15 ਹੋ ਗਏ। ਹੁਣ ਦੋਜੀ ਲੇਟ ਆਉਣ ਲੱਗ ਗਿਆ ਨਾ 6 ਵਜੇ, ਤਾਂ ਕਰਕੇ ਧਾਰਾਂ ਲੇਟ ਹੋ ਜਾਂਦੀਆਂ ਨੇ। ਲੇਟ ਚੋਂਦੇ ਹਾਂ ਹੁਣ। ਮੈਂ ਭਾਂਡੇ ਲੈ ਕੇ ਆਉਂਦੀ ਹਾਂ, ਫਿਰ ਧਾਰਾਂ ਚੋਂਦੇ ਹਾਂ, ਫਿਰ ਦੇਖਦੇ ਹਾਂ ਕਦੋਂ ਮਿਲਦੀ ਹਾਂ ਤੁਹਾਨੂੰ ਬਾਅਦ 'ਚ। ਤੇ ਚਲੋ।